ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੀਰ ਕਮਾਨ ਦਾ ਦੂਸਰਾ ਦਿਨ ਹੈ ਅਭਿਆਸ ਦਾ। ਸੰਗਤ ਦੀ ਕਈਆਂ ਦੀ ਐਸੀ ਵੀ ਤੀਰ ਕਮਾਨ ਬਾਰੇ ਦੱਸੋ। ਇਹ ਜੀ ਸਨੇਕ ਪੰਜਾਹ ਤੀਰ ਆ, ਸਨੇਕ ਤਿੰਨ ਆ ਤੇ ਵੀਹ ਐਲ ਬੀ ਐਸ ਇਹਦੀ ਪਾਵਰ ਆ। ਮਤਲਬ ਨੌ ਕਿਲੋ ਜਿਹਦੇ ਵਿੱਚ ਜ਼ੋਰ ਹੋਵੇ ਨਾ ਪਿੱਛੇ ਨੂੰ, ਇਹਨੂੰ ਨੌ ਕਿਲੋ ਇਸ ਤਰ੍ਹਾਂ ਕੰਨ ਤੱਕ ਖਿੱਚਣਾ ਪੈਂਦਾ, ਨੌ ਕਿਲੋ ਜ਼ੋਰ। ਤੇ ਜਿਹੜਾ ਗੁਰੂ ਗੋਬਿੰਦ Singh ਜੀ ਦਾ ਤੀਰ ਕਮਾਨ ਹੁੰਦਾ ਸੀ, ਉਹਦੀ ਕਮਾਨ ਦਾ ਖਿੱਚਣ ਦੇ ਲਈ ਨੌ ਟੰਕੀ ਕਹਿੰਦੇ ਉਹਨੂੰ, ਨੌ ਟੰਕੀ ਤੀਰ। ਨੌ ਟੰਕੀ, ਇੱਕ ਟੰਕ ਦੇ ਵਿੱਚ ਪੱਚੀ ਕਿਲੋ ਹੁੰਦਾ, ਤੇ ਭਾਵ ਸਾਨੂੰ ਨੌ ਗੁਣਾ ਪੱਚੀ, ਦੋ ਸੌ ਪੱਚੀ ਕਿਲੋ ਜਿਹੜਾ ਬੰਦਾ ਵਜਨ ਚੱਕ ਸਕਦਾ ਉਹਨੂੰ, ਮਤਲਬ ਦੋ ਸੌ ਪੱਚੀ ਕਿਲੋ ਜਿਹੜਾ ਬੰਦਾ ਇੱਦਾਂ ਖਿੱਚ ਸਕਦਾ, ਉਹ ਉਹਨਾਂ ਦਾ ਤੀਰ ਚਲਾ ਸਕਦਾ ਸੀ। ਜੇ ਸਾਡੇ ਵਰਗਾ ਤਾਂ ਉਹਨਾਂ ਦਾ ਤੀਰ ਇੱਦਾਂ ਵੀ ਨਹੀਂ ਕਰ ਸਕਦਾ ਸੀਗਾ, ਕਿਉਂਕਿ ਦੋ ਸੌ ਪੱਚੀ ਕਿਲੋ ਦਾ ਉਹਨਾਂ ਦਾ ਜ਼ੋਰ ਚਾਹੀਦਾ ਹੁੰਦਾ ਸੀਗਾ ਚੱਕਣ ਨੂੰ। ਤੇ ਆਓ ਆਪਾਂ ਅੱਜ ਦੇਖਦੇ ਹਾਂ ਤੀਰ ਕਿਹਦਾ ਜ਼ਿਆਦਾ ਦੂਰ ਜਾਂਦਾ ਆ। ਆਜੋ ਨਾਲ ਨਾਲ ਆਜੋ ਤੇ ਆਪਾਂ ਦੇਖਦੇ ਹਾਂ। ਸਾਡੇ ਇਹਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣਾ ਆ ਨਵਜੋਤ Singh, ਤੁਹਾਨੂੰ ਪਤਾ ਹੀ ਆ, ਤੇ ਅੱਜ ਜਸ਼ਨ Singh ਆਇਆ ਸਾਡੇ Vlog 'ਚ, ਤੇ ਜਿਹੜਾ ਵੀਡੀਓ ਬਣਾਉਂਦਾ ਹੈ ਸਾਹਿਲ। ਆਜੋ ਆਪਾਂ ਇੱਥੋਂ ਕੰਪੀਟੀਸ਼ਨ ਕਰਾਂਗੇ। ਹਰਾ ਜਿਹਨੂੰ ਹਰਾ ਲੱਗਾ ਆ, ਹਰਾ ਹਰਾ ਤੇ ਚਿੱਟੀ ਪੱਤੀ ਆ, ਉਹ ਤੀਰ ਮੇਰਾ ਆ। ਬਾਕੀ ਆਪਣੇ ਆਪਣਾ ਦਾ ਦੇਖ ਲਿਓ, ਜਿਹਦਾ ਜ਼ਿਆਦਾ ਦੂਰ ਜਾਊਗਾ ਉਹ ਜਿੱਤ ਗਿਆ। ਲਓ ਜੀ, ਸ਼ੁਰੂਆਤ ਹੋਣ ਲੱਗੀ ਆ। ਆ ਲਓ, ਇੱਥੋਂ ਲਾਉਣ ਲੱਗੇ ਆ। ਇਹ ਜਿਹੜਾ ਪਹਿਲ ਦੂਰ ਜਾਊਗਾ ਉਹ ਜਿੱਤ ਗਿਆ। ਕਾਫੀ ਦੂਰ ਗਿਆ। ਆਜੋ ਹੁਣ ਕਿਹਦੀ ਵਾਰੀ, ਅਗਲਾ ਕਿਹਨੇ ਲਾਣਾ? ਆ ਨਵਜੋਤ Singh ਜੀ ਆ ਗਿਆ। ਲਓ ਵੀ ਨਵਜੋਤ Singh ਤਾਂ ਮੈਨੂੰ ਤਾਂ ਲੱਗਦਾ ਮੇਰੇ ਨਾਲੋਂ ਰਹਿ ਗਿਆ ਇਹ।
ਤੇਰਾ ਵੀ
ਬਾਕੀ ਜਾ ਕੇ ਆਪਾਂ ਦੇਖਾਂਗੇ ਕੋਲ।
ਥੋੜੇ ਲੱਗ ਗਏ ਜਾਂ ਥੋੜੀ ਦੂਰ ਰਹਿ ਗਿਆ।
ਸਾਹਿਲ Singh ਜੀ ਆ ਗਏ ਨੇ, ਇਹ ਵੀ ਕਹਿੰਦੇ ਸਾਨੂੰ ਸ਼ੌਂਕ ਆ ਤੀਰ ਚਲਾਉਣ ਦਾ। ਇਹਦਾ ਵੀ ਬਹੁਤ ਦੂਰ ਗਿਆ ਤਾਂ ਲੱਗਦਾ ਮੈਨੂੰ ਵੀ ਪਾਰ ਕਰ ਗਿਆ। ਬਹੁਤ ਦੂਰ ਆ। ਮੋਟਰਸਾਈਕਲ ਚੱਕ ਲਿਆ ਇੱਕ ਜਣਾ। ਤੇ ਹੁਣ ਜਸ਼ਨ ਦੀ ਆ ਗਈ ਵਾਰੀ।
ਇੱਕ ਮੈਂ ਫੇਰ ਕਰੂੰਗਾ ਟਰਾਈ। ਚਲੋ,
ਚੱਲ ਜਸ਼ਨ, ਤੇ ਤੂੰ ਚਲਾਉਣਾ ਤਾਂ ਚੱਕ ਲਿਆ, ਹੋਰ ਜੇ ਲਾਉਣਾ ਹੋਵੇ ਤਾਂ ਜੇ ਰਹਿਣ ਚੱਲ ਯਾਰ ਨਾ ਮੋਟਰਸਾਈਕਲ ਚੱਕ ਲਿਆ। ਜਸ਼ਨ Singh ਜੀ ਆ ਗਏ ਨੇ। ਇਹਦਾ ਵੀ ਕਾਫੀ ਦੂਰ ਗਿਆ ਲੱਗਦਾ, ਲੜਖੜਾ ਗਿਆ ਮੈਨੂੰ ਲੱਗਦਾ, ਪਾਰ ਕਰ ਗਿਆ, ਮੇਰੇ ਸਾਰਿਆਂ ਨਾਲ ਪਾਰ ਕਰ ਗਿਆ।
ਸਾਰਿਆਂ ਦੇ ਲਾਸਟ 'ਚ ਮੈਂ ਆ। ਨਹੀਂ, ਸਾਰਿਆਂ ਦੇ ਲਾਸਟ 'ਚ ਮੈਂ ਆ, ਤਿੰਨ ਨੰਬਰ ਸਾਈਡ ਤੂੰ ਆ।
ਚਲੋ ਆਪਾਂ ਦੇਖਣ ਚੱਲਦੇ ਆ ਹੁਣ, ਆਪਾਂ ਦੇਖਣ ਚੱਲਦੇ ਆ ਕਿ ਇਹਦਾ ਦੂਜਾ ਇਹ ਦੂਰ ਗਿਆ ਤੀਰ।
ਜਾ ਜਾ।
ਆ ਜਾਓ।
ਮੈਨੂੰ ਲੱਗਦਾ ਤਾਂ ਸਾਹਿਲ ਹੀ ਜਿੱਤਦਾ ਲੱਗਦਾ, ਬਾਕੀ ਹੁਣ ਪਤਾ ਨਹੀਂ। ਗੁਰੂ ਗੋਬਿੰਦ Singh ਜੀ ਦੇ ਤਾਂ ਤੀਰ ਜਦੋਂ ਮਾਰਦੇ ਸੀਗੇ, ਤੇਰਾਂ ਚੌਦਾਂ ਕਿਲੋਮੀਟਰ ਤੱਕ ਦੂਰ ਜਾਂਦਾ ਸੀ ਉਹਨਾਂ ਦਾ ਤੀਰ। ਆਪਣੇ ਤਾਂ ਹਲੇ ਕਿਲੋਮੀਟਰ ਤੱਕ ਵੀ ਨਹੀਂ ਪਹੁੰਚਦੇ ਹੈਗੇ। ਦੋ ਆਹ ਦੇਖੋ ਜੀ, ਆਹ ਤੀਰ ਕਿਹਦਾ ਹੈ? ਨਵਜੋਤ ਦਾ ਤੀਰ ਹੈ। ਲਓ ਜੀ, ਪੀਲੀ ਧਾਰੀ ਵਾਲਾ ਨਵਜੋਤ ਦਾ ਤੀਰ ਆ। ਨਵਜੋਤ ਤੀਰ ਵਾਲਾ ਨਵਜੋਤ Singh ਦਾ ਤੀਰ।
ਬੰਦ।
ਇਹ ਲਓ ਜੀ, ਇਹ ਤੀਜੇ ਨੰਬਰ ਤੇ ਹੀ ਰਹਿ ਗਿਆ।
ਚੌਥੇ ਚੌਥੇ ਤੇ।
ਚੌਥੇ ਤੇ, ਇਹ ਚੌਥੇ ਤੇ ਰਹਿ ਗਿਆ।
ਉਹ ਜਸ਼ਨ ਦਾ।
ਜਸ਼ਨ ਦਾ ਆਜੋ, ਇਹ ਆ ਜਸ਼ਨ ਦਾ ਆ ਗਿਆ। ਆ ਜਾਓ, ਇਹ ਲੱਭ ਚੱਕ ਲਿਆ ਜੀ। ਲਓ, ਕਾਲਾ ਤੀਰ ਜਸ਼ਨਪ੍ਰੀਤ ਦਾ।
ਇਹ ਤੀਸਰੇ ਨੰਬਰ ਤੇ।
ਇਹ ਤੀਜੇ ਨੰਬਰ ਤੇ।
ਚੌਥੇ ਤੇ ਤੁਹਾਡਾ।
ਆ ਲਓ ਜੀ, ਚੌਥੇ ਤੇ ਆ ਗਿਆ ਆ ਸਾਹਿਲ।
ਤੀਜੇ ਤੇ ਮੇਰਾ।
ਤੀਜੇ ਤੇ ਆ ਗਿਆ। ਲਓ ਜੀ, ਪਹਿਲੇ ਨੰਬਰ ਤੇ ਆ ਗਏ ਆਪਾਂ। ਸਭ ਨਾਲ ਦੂਰ ਪਹਿਲੇ ਨੰਬਰ ਤੇ ਆ ਗਿਆ ਆ।
ਮੇਰਾ ਸੀ ਪਹਿਲੇ ਤੇ।
ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਅਪੀਲ ਆ, ਵੱਧ ਤੋਂ ਵੱਧ ਸ਼ਸਤਰਧਾਰੀ ਹੋਵੋ, ਅੰਮ੍ਰਿਤ ਛਕੋ ਤੇ ਸ਼ਸਤਰਾਂ ਦਾ ਗਿਆਨ ਲਓ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੇ Vlog 'ਚ।